ਪਰਮਿੰਦਰ ਕੌਰ ਦੀ ਮਿੰਨੀ ਕਹਾਣੀ ਸੰਤੁਸ਼ਟੀ। ਇੱਕ ਕੁੜੀ ਅਜਿਹੇ ਘਰ ਵਿੱਚ ਵਿਆਹ ਕੇ ਆਈ ਜਿੱਥੇ ਕੁਝ ਆਰਥਿਕ ਤੰਗੀ ਰਹਿੰਦੀ ਸੀ। ਖਾਣ ਪੀਣ ਪੱਖੋਂ ਕੋਈ ਕਮੀ ਨਹੀਂ ਸੀ। ਪਦਾਰਥਵਾਦੀ ਪੱਖੋਂ ਜੇ ਪਰਿਵਾਰ ਦੀ ਇੱਕ ਲੋੜ ਪੂਰੀ ਹੁੰਦੀ ਤਾਂ ਦੂਸਰੀ ਪੂਰੀ ਕਰਨ ਲਈ ਕੁਝ ਸਮਾਂ ਰੁਕਣਾ ਪੈਂਦਾ ਸੀ। ਪਰ ਉਸ ਦਾ ਘਰ ਵਾਲਾ ਇੱਕ ਅਜਿਹੇ ਅਹੁਦੇ ਤੇ ਸੀ ਜਿੱਥੇ ਲੋਕ ਖੁਦ ਕਹਿੰਦੇ ਸਨ ਕਿ ਸਾਡੇ ਕੋਲੋਂ ਜਿੰਨੇ ਮਰਜ਼ੀ ਪੈਸੇ ਲੈ ਲਵੋ, ਪਰ ਸਾਡਾ ਫਲਾਨਾ ਕੰਮ ਕਰਵਾ ਦਿਓ। ਉਹ ਹਰ ਜਾਇਜ਼ ਕੰਮ ਤਾਂ ਕਰਵਾ ਦਿੰਦਾ, ਪਰ ਬਦਲੇ ਵਿੱਚ ਕਦੇ ਵੀ ਪੈਸੇ ਨਾ ਲੈਂਦਾ। ਉਹ ਆਪਣੀ ਮਿਹਨਤ ਦੀ ਕਮਾਈ ਨਾਲ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਚਾਹੁੰਦਾ ਸੀ। ਹਾਂ, ਕਈ ਵਾਰ ਉਹਨਾਂ ਨੂੰ ਆਪਣੀਆਂ ਇੱਛਾਵਾਂ ਨੂੰ ਮਨ ਵਿੱਚ ਦਬਾਉਣਾ ਵੀ ਪੈਂਦਾ ਸੀ, ਪਰ ਦੋਵੇਂ ਜੀ ਅਜਿਹੀ ਜ਼ਿੰਦਗੀ ਤੋਂ ਸੰਤੁਸ਼ਟ ਸਨ। ਕੁੜੀ ਦਾ ਸਹੁਰਾ ਜਦੋਂ ਨਵੇਂ ਵਿਆਹੇ ਜੋੜੇ ਨੂੰ ਇੱਛਾਵਾਂ ਦੀ ਕੁਰਬਾਨੀ ਕਰਦੇ ਦੇਖਦਾ ਤਾਂ ਉਸਦੇ ਮਨ ਨੂੰ ਬਹੁਤ ਠੇਸ ਪਹੁੰਚਦੀ। ਇੱਕ ਦਿਨ ਆਪਣੀ ਨੂੰਹ ਨੂੰ ਕਹਿੰਦਾ ਕਿ ਬੇਟਾ, ਮੇਰਾ ਪੁੱਤ ਮੇਰੇ ਪੜ੍ਹਾਏ ਹੋਏ ਇਮਾਨਦਾਰੀ ਦੇ ਪਾਠ ਤੇ ਪੂਰਾ ਖਰਾ ਉਤਰਿਆ ਹੈ। ਹੁਣ ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਹਾਡੇ ਆਪਣੇ ਸੁਪਨੇ ਆ। ਦਿਲ ਤੇ ਪੱਥਰ ਰੱਖ ਕੇ ਆਖਦਾ ਹੈ ਕਿ ਜੇ ਤੁਸੀਂ ਚਾਹੋ ਤਾਂ ਮੇਰਾ ਪੁੱਤ ਲੋਕਾਂ ਦੇ ਇੰਨੇ ਕੰਮ ਕਰਵਾਉਂਦਾ ਤੇ ਬਦਲੇ ਵਿੱਚ ਉਹ ਜੋ ਚਾਹੇ ਲੋਕਾਂ ਤੋਂ ਲੈ ਸਕਦਾ ਹੈ। ਫਿਰ ਤੁਸੀਂ ਜਿੰਨੀਆਂ ਮਰਜ਼ੀ ਸੁੱਖ ਸੁਵਿਧਾਵਾਂ ਖਰੀਦ ਸਕਦੇ ਹੋ। ਨੂੰਹ ਨੇ ਆਖਿਆ, ਪਿਤਾ ਜੀ, ਮੈਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੈ, ਇਹ ਆਪਣੀ ਨੇਕ ਕਮਾਈ ਨਾਲ ਖੁਸ਼ ਵੀ ਹਨ ਤੇ ਸੰਤੁਸ਼ਟ ਵੀ। ਉੱਪਰਲੀ ਕਮਾਈ ਨਾਲ ਅਸੀਂ ਸੁੱਖ ਸਹੂਲਤਾਂ ਤਾਂ ਬਹੁਤ ਖਰੀਦ ਸਕਦੇ ਹਾਂ, ਪਰ ਸੰਤੁਸ਼ਟੀ ਕਿਸੇ ਬਾਜ਼ਾਰ ਵਿੱਚੋਂ ਮੁੱਲ ਨਹੀਂ ਮਿਲਣੀ। ਜਿਸ ਬੰਦੇ ਨੂੰ ਆਪਣੀ ਕਮਾਈ ਨਾਲ ਸਬਰ ਨਹੀਂ, ਉਸ ਨੂੰ ਦੁਨੀਆ ਦੀ ਜਿੰਨੀ ਮਰਜ਼ੀ ਦੌਲਤ ਮਿਲ ਜਾਵੇ, ਸਬਰ ਨਹੀਂ ਮਿਲੇਗਾ। ਉਸ ਨੇ ਆਪਣੀ ਨੂੰਹ ਦੀ ਉੱਚੀ ਤੇ ਸੁੱਚੀ ਗੱਲ ਨੂੰ ਮਨੋ ਮਨੀ ਸਲਾਮ ਕੀਤਾ ਤੇ ਉਸ ਦੇ ਸਿਰ ਤੇ ਖੁਸ਼ੀ ਨਾਲ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ। ਧੰਨਵਾਦ।